ਪਤਾ ਨਹੀਂ ਤੀਆਂ ਕਦੋਂ ਦੀਆਂ ਨੇ, ਕੁੜੀ ਨੂੰ ਸੰਧਾਰਾ ਵੀ ਭੇਜਣਾ। ਇਹਨਾਂ ਨੂੰ ਤਾਂ ਕੋਈ ਫਿਕਰ ਹੈ ਨਹੀਂ। ਮੈਂ ਹੀ ਅੰਦਰ ਜਾ ਕੇ ਪੁੱਛਿਆ ਨਹੀਂ ਵੀ ਕਦੋਂ ਦੀਆਂ ਨੇ ਤੀਆਂ। ਕੁੜੇ ਮਨਦੀਪ।
ਹਾਂਜੀ ਮੰਮੀ।
ਭਲਾ ਪੁੱਤ, ਤੀਆਂ ਕਦੋਂ ਦੀਆਂ ਨੇ?
ਮੈਨੂੰ ਕੀ ਪਤਾ ਮੰਮੀ, ਮੈਂ ਕਿਹੜਾ ਕੈਲੰਡਰ ਦੇਖਿਆ।
ਫੇਰ ਪੁੱਤ ਤੂੰ ਦੇਖ ਲੈਂਦੀ ਵੀ ਤੀਆਂ ਕਦੋਂ ਕੁ ਦੀਆਂ ਨੇ, ਫਿਰ ਆਪਾਂ ਉਸੇ ਹਿਸਾਬ ਨਾਲ ਨਾ ਤੇਰੀ ਨਣਦ ਨੂੰ ਸੰਧਾਰਾ ਦੇ ਆਉਂਦੇ।
ਠੀਕ ਆ ਮੰਮੀ, ਦੇਖ ਕੇ ਦੱਸਦੀ ਆ ਤੁਹਾਨੂੰ। ਬੁੜੀ ਹੋਣ ਵਾਲੀ ਹੋ ਗਈ ਧੀ, ਸੰਧਾਰਾ ਦੇਣਾ ਨਹੀਂ ਛੱਡਣਾ ਉਹਨੂੰ, ਉਹ ਹਮੇਸ਼ਾ ਯਾਦ ਰਹਿੰਦਾ।
ਦੇਖ ਲਿਆ ਪੁੱਤ ਤੈਂ ਕਦੋਂ ਦੀਆਂ ਨੇ ਤੀਆਂ?
ਉਹ ਸਬਰ ਤਾਂ ਕਰ ਲਾ ਮਾਤਾ, ਦੇਖ ਕੇ ਦੱਸ ਦਿੰਨੀ ਆ, ਕਿੰਨੀ ਕਾਹਲ ਪਈ ਐ ਇਹਨੂੰ।
ਮੈਂ ਸੋਚਿਆ ਸੀ ਪੁੱਤ ਤੈਂ ਦੇਖ ਲਿਆ ਹੋਣਾ, ਮੈਂ ਤਾਂ ਤਾਂ ਕਿਹਾ ਸੀ।
ਮਾਤਾ, ਸਾਉਣ ਦਾ ਮਹੀਨਾ ਤਾਂ ਹੋ ਗਿਆ ਕਦੋਂ ਦਾ ਸ਼ੁਰੂ, ਤੇ ਤੀਜ ਵੀ ਸ਼ੁਰੂ ਹੋ ਗਈ।
ਅੱਛਾ ਪੁੱਤ, ਫਿਰ ਤੁਸੀਂ ਐਂ ਕਰਿਓ, ਤੂੰ ਜਿੰਦਰ ਨਾਲ ਜਾ ਕੇ ਨਾ ਬਾਜ਼ਾਰੋਂ ਸੰਧਾਰੇ ਦਾ ਸਾਰਾ ਸਮਾਨ ਲੈ ਆਈ। 2 ਕਿਲੋ ਬਿਸਕੁਟ ਲੈ ਲਈ, 2 ਕਿਲੋ ਸੇਵੀਆਂ ਲੈ ਲਈ ਤੇ ਘੇਵਰ ਲੈਣਾ ਨਾ ਭੁੱਲੀ, ਉਹ ਤਾਂ ਉਹਨੂੰ ਬਾਹਲਾ ਹੀ ਪਸੰਦ ਆ। ਇੱਕ ਕੰਮ ਹੋਰ ਕਰਿਓ, ਆਉਂਦੇ ਹੋਏ ਨਾ ਕੁੜੀ ਦੇ ਹੱਥ ਤੇ ਸਗਨ ਧਰਿ ਆਇਓ।
ਠੀਕ ਆ ਮੰਮੀ ਜੀ, ਦੇ ਆਵਾਂਗੇ। ਉਹ ਜੇ ਕੁਝ ਹੋਰ ਵੀ ਰਹਿ ਗਿਆ ਹੋਵੇ ਨਾ ਤਾਂ ਉਹ ਵੀ ਦੱਸ ਦਿਓ, ਨਾਲ ਉਹ ਵੀ ਲੈ ਜਾਂਗੇ ਅਸੀਂ।
ਨਹੀਂ ਨਹੀਂ ਪੁੱਤ, ਆਹੀ ਸਮਾਨ ਬਥੇਰਾ, ਇਹੀ ਦੇ ਆਇਓ ਤੁਸੀਂ।
ਆਹੀ ਦੇ ਆਇਓ, ਸਮਾਨ ਤਾਂ ਐਂ ਗਿਣਾ ਤਾਂ ਜਿਵੇਂ ਨਵੀਂ ਵਿਆਹੁਲੀ ਦਾ ਸੰਧਾਰਾ ਭੇਜਣਾ ਹੋਵੇ।
ਭਾਬੀ ਦਾ ਫੋਨ। ਹੈਲੋ, ਸਤਿ ਸ਼੍ਰੀ ਅਕਾਲ ਭਾਬੀ, ਠੀਕ ਹੋ ਤੁਸੀਂ?
ਨੀ ਜੇ ਤੂੰ ਠੀਕ ਰਹਿਣ ਦੇਂਗੀ ਤਾਂ ਹੀ ਤਾਂ ਠੀਕ ਰਹਾਂਗੇ। ਇੱਥੇ ਬੈਠੀ ਨੇ ਵੀ ਸਾਡਾ ਜਿਉਣਾ ਦੁੱਭਰ ਕਰ ਰੱਖਿਆ।
ਮੈਂ ਕੀ ਕੀਤਾ ਭਾਬੀ ਜੀ, ਜਿਹੜਾ ਤੁਸੀਂ ਮੈਨੂੰ ਐਦਾਂ ਬੋਲ ਰਹੇ ਹੋ?
ਬਾਹਲੀ ਨਾ ਭੋਲੀ ਬਣਨ ਦੀ ਕੋਸ਼ਿਸ਼ ਨਾ ਕਰ ਮੇਰੇ ਮੂਹਰੇ, ਅਣਜਾਣ ਤਾਂ ਐਂ ਬਣਦੀ ਆ ਜਿਵੇਂ ਮੈਡਮ ਨੂੰ ਕੁਝ ਪਤਾ ਹੀ ਨਾ ਹੋਵੇ।
ਭਾਬੀ ਜੀ, ਮੈਨੂੰ ਸੱਚੀ ਹੀ ਨਹੀਂ ਪਤਾ ਤੁਸੀਂ ਕਿਸ ਬਾਰੇ ਗੱਲ ਕਰ ਰਹੇ ਹੋ।
ਤੂੰ ਹੀ ਮਾਤਾ ਨੂੰ ਫੋਨ ਲਾ ਕੇ ਕਿਹਾ ਨਾ ਕਿ ਮੰਮੀ ਤੀਆਂ ਦਾ ਸੰਧਾਰਾ ਭੇਜ ਦਿਓ ਮੈਨੂੰ।
ਨਹੀਂ ਭਾਬੀ, ਮੈਂ ਮੰਮੀ ਨੂੰ ਕੋਈ ਸੰਧਾਰਾ ਲਿਆਉਣ ਲਈ ਨਹੀਂ ਕਿਹਾ। ਨਾਲੇ ਮੈਨੂੰ ਇਹਨਾਂ ਚੀਜ਼ਾਂ ਦੀ ਲੋੜ ਨਹੀਂ ਹੈਗੀ, ਮੈਨੂੰ ਤਾਂ ਸਿਰਫ ਤੁਹਾਡਾ ਪਿਆਰ ਚਾਹੀਦਾ।
ਨੀ ਰਹਿਣ ਦੇ, ਤੂੰ ਕਾਹਤੋਂ ਝੂਠ ਬੋਲਦੀ ਆ? ਸਵੇਰ ਦੀ ਜਾਨ ਖਾ ਰੱਖੀ ਆ ਉਹਨੇ, ਕੁੜੀ ਨੂੰ ਸੰਧਾਰਾ ਦੇ ਆਓ, ਕੁੜੀ ਨੂੰ ਸੰਧਾਰਾ ਦੇ ਆਓ।
ਭਾਬੀ, ਉਹ ਮੇਰੀ ਮਾਂ ਆ ਤੇ ਮਾਵਾਂ ਨੂੰ ਧੀਆਂ ਦਾ ਫਿਕਰ ਹੁੰਦਾ ਹੀ ਆ।
ਗੱਲ ਸੁਣਨੀ ਮੇਰੀ ਨਾ, ਸਾਰੇ ਫਿਕਰ ਤੇਰੇ ਲਈ ਆਉਂਦੇ ਨੇ, ਸਾਡੇ ਲਈ ਨਹੀਂ ਆਉਂਦੇ ਹੈਗੇ। ਨਾ ਉਹਨੂੰ ਇਹ ਨਹੀਂ ਪਤਾ ਵੀ ਸਾਡੀਆਂ ਵੀ ਕਬੀਲਦਾਰੀਆਂ ਨੇ। ਕਦੇ ਨਹੀਂ ਕਹਿੰਦੀ ਹੈਗੀ ਵੀ ਇੱਥੋਂ ਸਾਰ ਲਓ, ਵੀ ਭਾਈ ਤੁਹਾਡੇ ਜਵਾਕ ਬਰਾਬਰ ਦੇ ਹੋ ਰਹੇ ਨੇ।
ਦੇਖ ਭੈਣੇ, ਮੈਂ ਨਹੀਂ ਕਰਦੀ ਇੱਧਰ ਉੱਧਰ ਦੀਆਂ ਗੱਲਾਂ। ਮੈਂ ਤਾਂ ਤੈਨੂੰ ਸਾਫ਼-ਸਾਫ਼ ਕਹਿਨੀ ਆ, ਬਥੇਰੇ ਸੰਧਾਰੇ ਅਸੀਂ ਤੈਨੂੰ ਪੂਛ ਚੁੱਕਿਆ, ਹੁਣ ਸਾਡੇ ਹੱਥ ਖੜੇ ਨੇ। ਤੇ ਜੇ ਤੈਨੂੰ ਮਾੜੀ ਮੋਟੀ ਵੀ ਸ਼ਰਮ ਲਿਹਾਜ਼ ਹੈਗੀ ਆ ਨਾ, ਆਪਦੀ ਮਾਂ ਨੂੰ ਫੋਨ ਲਾ ਕੇ ਕਹਿ ਦੀ ਕਿ ਉਹਨੂੰ ਤੇਰੇ ਕੋਲ ਨਾ ਸੰਧਾਰਾ ਭੇਜਣ ਦੀ ਕੋਈ ਲੋੜ ਨਹੀਂ ਹੈਗੀ, ਸਮਝ ਗਈ?
ਠੀਕ ਆ ਭਾਬੀ।
ਹੁਣ ਦੇਖਦੀ ਆ ਕਿਵੇਂ ਸੰਧਾਰਾ ਭੇਜਦੀ ਆ ਆਪਦੀ ਕੁੜੀ ਨੂੰ, ਕਦੇ ਕੇਵਰ ਲੈ ਜਾਓ, ਕਦੇ ਬਿਸਕੁਟ ਲੈ ਜਾਓ।
ਮਾਂ ਸਦਕੇ ਮੇਰੀ ਧੀ ਦਾ ਫੋਨ। ਹੈਲੋ, ਹਾਂ ਪੁੱਤ, ਤੂੰ ਠੀਕ ਆ?
ਹਾਂਜੀ ਮੰਮੀ, ਮੈਂ ਤਾਂ ਠੀਕ ਆ, ਤੁਸੀਂ ਠੀਕ ਹੋ?
ਹਾਂ ਪੁੱਤ, ਠੀਕ ਆ ਮੈਂ। ਸਵੇਰੇ ਨਾ ਤੇਰੇ ਵੀਰਾ ਤੇ ਭਾਬੀ ਤੇਰਾ ਸੰਧਾਰਾ ਲੈ ਕੇ ਤੇਰੇ ਕੋਲੇ ਆਉਣਗੇ।
ਮੰਮੀ, ਮੈਨੂੰ ਨਹੀਂ ਲੋੜ ਕਿਸੇ ਸੰਧਾਰੇ ਦੀ, ਤੁਸੀਂ ਨਾ ਭੇਜਿਓ ਉਹਨਾਂ ਨੂੰ। ਹਰ ਵਾਰੀ ਤਾਂ ਵੀਰਾ ਕੱਚੇ ਜਿਹੇ ਬਿਸਕੁਟ ਚੱਕ ਲਿਆਉਂਦਾ, ਨਾਲੇ ਗਲਿਆ ਸੜਿਆ ਤਾਂ ਫਰੂਟ ਚੱਕ ਲਿਆਉਂਦੇ ਨੇ। ਐਦੂ ਤਾਂ ਨਾ ਹੀ ਲੈ ਕੇ ਆਉਣ, ਨਾਲੇ ਵਾਧੂ ਦਾ ਮੇਰਾ ਖਰਚਾ ਕਰਾ ਕੇ ਤੁਰ ਜਾਂਦੇ ਨੇ।
ਪੁੱਤ, ਐਂ ਤਾਂ ਕਦੇ ਵੀ ਨਹੀਂ ਹੋ ਸਕਦਾ ਵੀ ਤੇਰਾ ਵੀਰਾ ਤੇਰੇ ਵਾਸਤੇ ਇਹੋ ਜਿਹਾ ਸਮਾਨ ਲੈ ਕੇ ਆਵੇ।
ਨਾ ਫੇਰ ਮੰਮੀ ਮੈਂ ਝੂਠ ਬੋਲਦੀ ਆ? ਮੈਂ ਵੀ ਦੇਖ ਲਿਆ ਤੈਨੂੰ, ਤੈਨੂੰ ਨਾ ਮੇਰੇ ਨਾਲੋਂ ਜ਼ਿਆਦਾ ਆਪਣੇ ਪੁੱਤ ਤੇ ਯਕੀਨ ਆ। ਭੇਜੀ ਨਾ ਹੁਣ ਇਹਨਾਂ ਨੂੰ, ਮੈਂ ਨਹੀਂ ਲੈਣਾ ਕੋਈ ਸੰਧਾਰਾ ਸੰਧੂਰਾ। ਮੰਮੀ, ਮੈਨੂੰ ਮਾਫ ਕਰ ਦਿਓ, ਮੈਂ ਤੁਹਾਨੂੰ ਇਹ ਸਭ ਕੁਝ ਨਾ ਕਹਿਣਾ ਨਹੀਂ ਸੀ ਚਾਹੁੰਦੀ, ਜੋ ਮੈਨੂੰ ਕਹਿਣਾ ਪੈ ਗਿਆ।
ਉਹ ਬਾਰੇ ਕੀ ਬਾਰ-ਬਾਰ ਦੇਖੀ ਜਾਨੀ ਐ?
ਅੱਜ ਨਾ ਮੇਰੇ ਭਰਾ ਨੇ ਆਉਣਾ ਮੈਨੂੰ ਤੀਆਂ ਦਾ ਸੰਧਾਰਾ ਦੇਣ।
ਅੱਛਾ, ਤਾਂ ਹੀ ਅੱਜ ਰਸੋਈ 'ਚ ਬਹੁਤ ਵਧੀਆ ਖੁਸ਼ਬੂ ਆ ਰਹੀ ਸੀ।
ਹਾਂਜੀ, ਉਹ ਮੈਨੂੰ ਤਾਂ ਕਹਿੰਦਾ ਸੀ 11 ਵਜੇ ਤੱਕ ਆ ਜਾਊਂਗਾ, ਸ਼ਾਮ ਦੇ 3 ਵੱਜ ਚੁੱਕੇ ਨੇ, ਹਜੇ ਤੱਕ ਨਹੀਂ ਆਇਆ। ਚੱਲ ਫੋਨ ਲਾ ਕੇ ਦੇਖਦੀ ਆ ਕਿੱਥੇ ਰਹਿ ਗਿਆ।
The number you have dialed is currently busy. Please try again later.
ਪਤਾ ਨਹੀਂ ਵੀਰੇ ਦਾ ਫੋਨ ਕਿਉਂ ਨਹੀਂ ਲੱਗ ਰਿਹਾ, ਬਿਜੀ ਆ ਰਿਹਾ ਫੋਨ।
ਉਹ ਹਜੇ ਥੋੜੇ ਦੇਰ ਵਾਸਤੇ ਨਾ ਉਹਦਾ ਫੋਨ ਬਿਜੀ ਹੀ ਆਊਗਾ ਤੇ ਨਾ ਹੀ ਉਹਨੇ ਤੈਨੂੰ ਇੱਥੇ ਸੰਧਾਰਾ ਦੇਣਾ ਆਉਣਾ।
ਕੀ? ਨਾ ਤੁਹਾਨੂੰ ਕਿਵੇਂ ਪਤਾ ਵੀ ਵੀਰੇ ਨੇ ਸੰਧਾਰਾ ਦੇਣ ਨਹੀਂ ਆਉਣਾ ਤੇ ਉਹਦਾ ਫੋਨ ਵੀ ਬਿਜੀ ਰਹਿਣਾ?
ਉਹ ਕਿਉਂਕਿ ਮੈਂ ਹੀ ਤਾਂ ਉਹਨੂੰ ਕਿਹਾ ਸੀ ਕਿ ਸੰਧਾਰਾ ਦੇਣ ਨਾ ਆਈ, ਬਥੇਰੇ ਸੰਧਾਰੇ ਪੂਜ ਲਏ, ਹੁਣ ਕੀ ਦੇ ਹੀ ਜਾਉਂਗੇ?
ਨਾ ਤੁਹਾਨੂੰ ਕੀ ਲੋੜ ਪਈ ਸੀ ਉਹਨੂੰ ਮਨਾ ਕਰਨ ਦੀ? ਸੰਧਾਰਾ ਸਾਲ 'ਚ ਇੱਕ ਵਾਰੀ ਆਉਂਦਾ, ਬਾਰ-ਬਾਰ ਨਹੀਂ ਆਉਂਦਾ।
ਅੱਛਾ, ਮੈਨੂੰ ਤਾਂ ਪਤਾ ਹੀ ਨਹੀਂ ਸੀ ਸਾਲ 'ਚ ਇੱਕ ਵਾਰ ਹੀ ਆਉਂਦਾ ਹੈ। ਫਿਰ ਇਹੀ ਗੱਲ ਮੇਰੀ ਭੈਣ ਬਾਰੇ ਕਿਉਂ ਨਹੀਂ ਸੋਚੀ ਤੂੰ?
ਨਾ ਕੀ ਮਤਲਬ ਤੁਹਾਡਾ? ਸੰਧਾਰਾ ਦੇਣ ਉਹਦੇ ਕੋਲ ਜਾਣਾ ਤਾਂ ਸੀਗਾ ਆਪਾਂ ਨੇ, ਉਸੇ ਨੇ ਹੀ ਮਨਾ ਕੀਤਾ ਆਪਾਂ ਨੂੰ ਫੋਨ ਕਰਕੇ ਵੀ ਨਾ ਆਇਓ ਸੰਧਾਰਾ ਲੈ ਕੇ।
ਉਹ ਇਹ ਸਭ ਕਰਨ ਨੂੰ ਤੂੰ ਉਹਨੂੰ ਮਜਬੂਰ ਕੀਤਾ ਹੈ। ਤੂੰ ਕੀ ਸੋਚਿਆ ਸੀ, ਤੂੰ ਚੰਨ ਚੜਾ ਵੀ ਦੇਂਗੀ ਤੇ ਕੰਨੋਂ ਕੰਨੀ ਕਿਸੇ ਨੂੰ ਖਬਰ ਵੀ ਨਹੀਂ ਹੋਣੀ? ਉਹ ਤੇਰੀ ਪੋਲ ਤਾਂ ਉਦਾਂ ਹੀ ਖੁੱਲ ਗਈ ਸੀ, ਕਿਉਂਕਿ ਮੈਂ ਤੇਰੀ ਸਾਰੀ ਗੱਲਾਂ ਸੁਣ ਲਈਆਂ ਸੀ।
ਨਾ ਕਿਹੜੀਆਂ ਗੱਲਾਂ ਸੁਣ ਲਈਆਂ ਸੀ ਤੁਸੀਂ?
ਉਹ ਕਿਉਂ ਜਾਣ ਕੇ ਅਣਜਾਣ ਬਣਦੀ ਐ ਹੁਣ? ਸਮਝ ਤਾਂ ਤੈਨੂੰ ਸਭ ਕੁਝ ਆ ਗਿਆ ਕਿ ਮੈਂ ਕੀ ਕਹਿਣਾ ਚਾਹੁੰਨਾ।
ਫਿਰ ਮੈਂ ਕਿਹੜਾ ਦੀਦੀ ਨੂੰ ਕੁਝ ਗਲਤ ਕਿਹਾ ਸੀ? ਮੈਂ ਠੀਕ ਕਿਹਾ ਸੀ। ਸਾਡੀਆਂ ਵੀ ਕਬੀਲਦਾਰੀਆਂ ਨੇ, ਸਾਡੇ ਵੀ ਖਰਚੇ ਨੇ, ਹੁਣ ਸਾਰੀ ਉਮਰ ਸੰਧਾਰੇ ਹੀ ਦਿੰਦੇ ਰਹਾਂਗੇ?
ਉਹ ਕਮਲੀਏ, ਤਿੱਥ ਤਿਉਹਾਰ ਤੇ ਧੀ ਭੈਣ ਨੂੰ ਦੇਣ ਨਾਲ ਨਾ ਕੁਛ ਨਹੀਂ ਘਟਦਾ ਹੁੰਦਾ, ਸਮਾਂ ਕੇ ਫਲਦਾ ਹੀ ਹੈਗਾ। ਨਾ ਆਹ ਦੱਸ, ਤੈਨੂੰ ਮੈਂ ਘਰੇ ਕਿਹੜੀ ਕਮੀ ਰੱਖੀ ਹੈ ਜਿਹੜਾ ਤੂੰ ਆਹ ਕੰਮ ਕੀਤਾ? ਉਹ ਜਿਸ ਤਰ੍ਹਾਂ ਤੂੰ ਅੱਜ ਆਪਣੇ ਭਾਈ ਦਾ ਇੰਤਜ਼ਾਰ ਕਰ ਰਹੀ ਸੀ, ਉਸ ਤਰ੍ਹਾਂ ਮੇਰੀ ਭੈਣ ਵੀ ਮੇਰਾ ਇੰਤਜ਼ਾਰ ਕਰਦੀ ਹੋਊਗੀ। ਨਾਲੇ ਤੈਨੂੰ ਪਤਾ ਹੈ ਕਿ ਮੈਂ ਤੇਰੇ ਭਰਾ ਨੂੰ ਇੱਥੋਂ ਆਉਣ ਨੂੰ ਕਿਉਂ ਰੋਕਿਆ ਹੈ? ਤਾਂ ਕਿ ਤੂੰ ਵੀ ਉਹੀ ਦਰਦ ਮਹਿਸੂਸ ਕਰ ਸਕੇ ਜੋ ਮੇਰੀ ਭੈਣ ਨੇ ਮਹਿਸੂਸ ਕੀਤਾ ਹੈ।
ਮੈਨੂੰ ਮਾਫ ਕਰ ਦਿਓ ਜੀ, ਪਤਾ ਨਹੀਂ ਮੇਰੇ ਦਿਮਾਗ ਨੂੰ ਕੀ ਹੋ ਗਿਆ ਸੀ ਜੋ ਮੈਂ ਇਹ ਸਭ ਕੁਝ ਕਰ ਬੈਠੀ। ਪਰ ਮੈਂ ਤੁਹਾਡੇ ਨਾਲ ਨਾ ਪ੍ਰੋਮਿਸ ਕਰਦੀ ਆ, ਮੈਂ ਅੱਗੇ ਤੋਂ ਇਹੋ ਜਿਹੀ ਕੋਈ ਵੀ ਗਲਤੀ ਨਹੀਂ ਕਰੂੰਗੀ, ਕਦੇ ਵੀ ਤੁਹਾਨੂੰ ਸ਼ਰਮਿੰਦਾ ਨਹੀਂ ਹੋਣ ਦਊਂਗੀ।
ਉਹ ਚੱਲ ਠੀਕ ਹੈ, ਜੇ ਤੈਨੂੰ ਆਪਣੀ ਗਲਤੀ ਦਾ ਅਹਿਸਾਸ ਹੋ ਗਿਆ ਨਾ, ਹੋਰ ਮੈਨੂੰ ਕੁਝ ਨਹੀਂ ਚਾਹੀਦਾ। ਉਹ ਹੁਣ ਇੱਥੇ ਖੜੀ ਕੀ ਕਰੀ ਜਾਨੀ ਐ? ਜਾ ਕੇ ਚਾਹ ਬਣਾ, ਤੇਰਾ ਭਰਾ ਆਉਣ ਵਾਲਾ ਹੈ ਤੇ ਉਦੋਂ ਬਾਅਦ ਆਪਾਂ ਵੀ ਚੱਲਾਂਗੇ ਭੈਣ ਨੂੰ ਸੰਧਾਰਾ ਦੇਣ।
ਠੀਕ ਆ ਜੀ, ਮੈਂ ਹੁਣੇ ਰੱਖਦੀ ਆ ਚਾਹ।